ਸਤਿ ਸ਼੍ਰੀ ਅਕਾਲ, Australia News Bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਸੰਘੀ ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ Anthony Albanese ਦਾ ਵੱਡਾ ਕਦਮ। ਨੈਸ਼ਨਲ ਪਾਰਟੀ ਦੇ ਐਮਪੀ ਕੀਥ ਪਿਟ ਨੂੰ ਹੋਲੀ ਸੀ ਲਈ ਆਸਟ੍ਰੇਲੀਆ ਦੇ ਅਗਲੇ ਰਾਜਦੂਤ ਵਜੋਂ ਨਿਯੁਕਤ ਕਰਨ ਦਾ ਲਿਆ ਫੈਸਲਾ। Tasmania ਸੂਬੇ ਵਿੱਚ ਜੰਗਲਾਂ 'ਚ ਲੱਗੀ ਅੱਗ ਲੋਕਾਂ ਲਈ ਬਣੀ ਮੁਸੀਬਤ ਦਾ ਸਬਬ। ਹਰ ਪਾਸੇ ਫੈਲਿਆ ਧੂੰਆਂ। ਪੰਦਰਾਂ ਤੋਂ ਵੱਧ ਥਾਵਾਂ ਤੇ ਅੱਗ ਬੁਝਾਉਣ ਵਿੱਚ ਜੁਟੀਆਂ ਟੀਮਾਂ। ਅੱਗ ਦੇ ਧੂੰਏਂ ਕਾਰਨ ਆਬੋ ਹਵਾ ਹੋਈ ਪ੍ਰਭਾਵਿਤ। Rapper Drake ਦੇ perth ਵਿੱਚ ਕੰਸਰਟ ਤੋਂ ਬਾਅਦ ਪੱਛਮੀ ਆਸਟ੍ਰੇਲੀਆ ਦੇ ਸਿਹਤ ਵਿਭਾਗ ਨੇ ਜਨਤਕ ਸਿਹਤ ਚੇਤਾਵਨੀ ਕੀਤੀ ਜਾਰੀ। ਕੰਸਰਟ ਵਿੱਚ ਮੌਜੂਦ ਲੋਕਾਂ ਨੂੰ ਬਾਈ ਫਰਵਰੀ ਤੱਕ ਆਪਣਾ ਧਿਆਨ ਰੱਖਣ ਦੀ ਹਦਾਇਤ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪ੍ਰਧਾਨ ਮੰਤਰੀ Anthony Albanese ਸੰਘੀ ਚੋਣਾਂ ਤੋਂ ਪਹਿਲਾਂ ਕਈ ਅਹਿਮ ਫੈਸਲੇ ਲੈ ਰਹੇ ਨੇ, ਜਿਸ ਕਾਰਨ ਵਿਰੋਧੀ ਵੀ ਹੈਰਾਨ ਨੇ। ਅਲਬਾਨੀਜ਼ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਸੇਵਾ ਮੁਕਤ ਹੋਣ ਜਾ ਰਹੇ ਨੈਸ਼ਨਲ ਪਾਰਟੀ ਦੇ ਐਮਪੀ ਕੀਥ ਪਿਟ ਨੂੰ ਹੋਲੀ ਸੀ ਲਈ ਆਸਟ੍ਰੇਲੀਆ ਦੇ ਅਗਲੇ ਰਾਜਦੂਤ ਵਜੋਂ ਐਲਾਨ ਕਰਨ ਦੀ ਤਿਆਰੀ ਕਰ ਲਈ ਹੈ। ਆਪਣੇ ਵਿਰੋਧੀ ਨੂੰ ਵੱਡੀ ਜ਼ਿੰਮੇਵਾਰੀ ਦੇਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਅਟਕਲਾਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਪ੍ਰਧਾਨ ਮੰਤਰੀ Anthony Albanese ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਸੇਵਾ ਮੁਕਤ ਹੋਣ ਜਾ ਰਹੇ ਨੈਸ਼ਨਲ ਪਾਰਟੀ ਦੇ ਐਮਪੀ ਕੀਥ ਪਿਟ ਨੂੰ ਹੋਲੀ ਸੀ ਲਈ ਆਸਟ੍ਰੇਲੀਆ ਦੇ ਅਗਲੇ ਰਾਜਦੂਤ ਵਜੋਂ ਐਲਾਨ ਕਰਨ ਦੀ ਤਿਆਰੀ ਕਰ ਲਈ ਹੈ। ਆਪਣੇ ਇੱਕ ਸਾਬਕਾ ਵਿਰੋਧੀ ਨੂੰ ਵੱਡੀ ਨਿਯੁਕਤੀ ਦੇ ਕੇ ਅਲਬਾਨੀਜ਼ ਸਰਕਾਰ ਨੇ ਵੀ ਉਹੀ ਦਰਿਆਦਿਲੀ ਵਿਖਾਈ ਹੈ ਜਿਹੜੀ ਇਸ ਤੋਂ ਪਹਿਲਾਂ ਰੂਟ ਸਰਕਾਰ ਵੱਲੋਂ ਦਿਖਾਈ ਗਈ ਸੀ। ਰੂਟ ਸਰਕਾਰ ਨੇ ਉਸ ਸਮੇਂ ਦੇ ਨਵੇਂ ਬਣੇ ਡਿਪਲੋਮੈਟਿਕ ਅਹੁਦੇ ਲਈ ਨੈਸ਼ਨਲ ਪਾਰਟੀ ਦੇ ਸੰਸਦ ਮੈਂਬਰ ਨੂੰ ਨਿਯੁਕਤ ਕੀਤਾ ਸੀ। ਤਤਕਾਲੀ ਪ੍ਰਧਾਨ ਮੰਤਰੀ ਕੇਵਿਨ ਰੂਡ ਨੇ ਸਾਬਕਾ ਉਪ ਪ੍ਰਧਾਨ ਮੰਤਰੀ ਟਿਮ ਫਿਸ਼ਰ ਨੂੰ ਹੋਲੀ ਸੀ ਲਈ ਦੇਸ਼ ਦਾ ਪਹਿਲਾ ਨਿਵਾਸੀ ਰਾਜਦੂਤ ਨਿਯੁਕਤ ਕੀਤਾ ਸੀ। ਹਿੰਕਲਰ ਦੇ ਐਮਪੀ ਕੀਥ ਪਿਟ, ਜਿਨ੍ਹਾਂ ਵੱਲੋਂ ਨਿਰਾਸ਼ਾ ਅਤੇ ਨੀਤੀਗਤ ਅਸਹਿਮਤੀ ਦਾ ਹਵਾਲਾ ਦਿੰਦੇ ਹੋਏ ਪਿਛਲੇ ਸਾਲ ਦੇ ਆਖਿਰ ਵਿੱਚ ਸਿਆਸਤ ਤੋਂ ਬਾਹਰ ਨਿਕਲਣ ਦਾ ਐਲਾਨ ਕੀਤਾ ਗਿਆ ਸੀ, ਉਸ ਸਮੇਂ ਸੰਕੇਤ ਦਿੱਤਾ ਸੀ ਕਿ ਉਹਨਾਂ ਦੇ ਫੈਸਲੇ ਦੇ ਕਾਰਨਾਂ ਵਿੱਚ ਇੱਕ ਅਣਜਾਣ ਨਵੇਂ ਜ਼ਿੰਮੇਵਾਰੀ ਦਾ ਮੌਕਾ ਵੀ ਸ਼ਾਮਲ ਹੈ। ਉਸ ਸਮੇਂ ਉਹਨਾਂ ਕਿਹਾ ਸੀ ਕਿ ਮੈਂ ਪੀਟਰ ਡਟਨ ਨੂੰ ਦੋ ਹਜ਼ਾਰ ਪੱਚੀ ਲਈ ਸ਼ੁਭਕਾਮਨਾਵਾਂ ਦਿੰਦਾ, ਪਰ ਮੈਨੂੰ ਇੱਕ ਬਹੁਤ ਹੀ ਵਿਲੱਖਣ ਮੌਕਾ ਮਿਲਿਆ। ਜਦੋਂ ਤੋਂ ਮੈਂ ਇਸ ਜ਼ਿੰਮੇਵਾਰੀ ਲਈ ਤਿਆਰੀ ਸ਼ੁਰੂ ਕੀਤੀ ਹੈ, ਮੇਰੀ ਪਤਨੀ ਹਰ ਹਫ਼ਤੇ ਮੈਨੂੰ ਪੁੱਛ ਰਹੀ ਹੈ ਕਿ ਮੈਂ ਹਾਲੇ ਵੀ ਇਹ ਕੰਮ ਕਿਉਂ ਕਰ ਰਿਹਾ, ਅਤੇ ਮੈਂ ਆਖਰਕਾਰ ਉਸ ਮੁਕਾਮ ਤੇ ਪਹੁੰਚ ਗਿਆ ਜਿੱਥੇ ਮੈਂ ਕਿਹਾ ਕਿ ਠੀਕ ਹੈ, ਇਹ ਅਸਲ ਵਿੱਚ ਕਿਸੇ ਹੋਰ ਨੂੰ ਮੌਕਾ ਦੇਣ ਦਾ ਸਮਾਂ ਹੈ। ਉਧਰ ਇਹ ਸਪਸ਼ਟ ਕੀਤਾ ਗਿਆ ਹੈ ਕਿ ਦੋ ਹਜ਼ਾਰ ਪੱਚੀ ਦੀਆਂ ਆਮ ਚੋਣਾਂ ਤੋਂ ਪਹਿਲਾਂ ਹਿੰਕਲਰ ਦੀ ਸੰਘੀ ਸੀਟ ਲਈ ਕੋਈ ਉਪ ਚੋਣ ਨਹੀਂ ਹੋਵੇਗੀ। ਦੱਸਣਯੋਗ ਹੈ ਕਿ ਹਿੰਕਲਰ ਸੀਟ ਤੇ ਇੱਕ ਲੱਖ ਸਤਾਰਾਂ ਹਜ਼ਾਰ ਤੋਂ ਵੱਧ ਵੋਟਰ ਨੇ। ਇਹ ਸੀਟ ਬੁੰਡਾਵਰ ਖੇਤਰ ਅਤੇ ਹਰਵੇ ਬੇ ਕਮਿਊਨਿਟੀ ਨੂੰ ਕਵਰ ਕਰਦੀ ਹੈ। ਦੱਸਣਯੋਗ ਹੈ ਕਿ ਪਿਟ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਥੋੜ੍ਹੀ ਦੇਰ ਪਹਿਲਾਂ ਵਿਵਾਦਾਂ ਦੇ ਕੇਂਦਰ ਵਿੱਚ ਸੀ। ਸਕਾਟ ਮੋਰਿਸਨ ਨੇ ਗੁਪਤ ਤੌਰ ਤੇ ਸਰੋਤ ਮੰਤਰੀ ਵਜੋਂ ਉਹਨਾਂ ਨੂੰ ਸਹੁੰ ਚੁਕਾਈ ਅਤੇ ਆਖਰਕਾਰ ਨਿਊ ਸਾਊਥ ਵੇਲਜ਼ ਤੱਟ ਤੋਂ ਗੈਸ ਲਈ ਡਰਿਲ ਕਰਨ ਦੀਆਂ ਯੋਜਨਾਵਾਂ ਨੂੰ ਲੈ ਕੇ ਆਪਣੇ ਹੀ ਫਰੰਟ ਬੈਂਚਰ ਕੀਥ ਪਿਟ ਨੂੰ ਹਟਾਉਣ ਦੀ ਸ਼ਕਤੀ ਦੀ ਵਰਤੋਂ ਕੀਤੀ ਗਈ।
ਤਸਮਾਨੀਆ ਸੂਬੇ ਵਿੱਚ ਜੰਗਲਾਂ ਵਿੱਚ ਲੱਗੀ ਅੱਗ ਵੱਡੀ ਮੁਸੀਬਤ ਦਾ ਸਬਬ ਬਣ ਚੁੱਕੀ ਹੈ। ਫਾਇਰ ਬ੍ਰਿਗੇਡ ਦੀਆਂ ਟੀਮਾਂ ਕਰੀਬ ਪੰਦਰਾਂ ਤੋਂ ਵੱਧ ਥਾਵਾਂ ਤੇ ਅੱਗ ਬੁਝਾਉਣ ਵਿੱਚ ਲਗਾਤਾਰ ਜੁਟੀਆਂ ਹੋਈਆਂ ਨੇ। ਇਸ ਅੱਗ ਦੇ ਧੂੰਏਂ ਕਾਰਨ ਜਿੱਥੇ ਆਬੋ ਹਵਾ ਪ੍ਰਭਾਵਿਤ ਹੋ ਰਹੀ ਹੈ, ਤਾਂ ਸਾਹ ਦੀ ਬਿਮਾਰੀ ਵਾਲੇ ਲੋਕਾਂ ਲਈ ਇਹ ਮੁਸੀਬਤ ਦਾ ਕਾਰਨ ਬਣ ਰਹੀ ਹੈ। ਅਧਿਕਾਰੀਆਂ ਨੇ ਅੱਗ ਤੇ ਕਾਬੂ ਪਾਉਣ ਵਿੱਚ ਇੱਕ ਦਿਨ ਹੋਰ ਲੱਗਣ ਦੀ ਸੰਭਾਵਨਾ ਜ਼ਾਹਰ ਕੀਤੀ ਹੈ। ਆਸਟ੍ਰੇਲੀਆ ਦੇ ਤਸਮਾਨੀਆ ਸੂਬੇ ਵਿੱਚ ਜੰਗਲਾਂ ਵਿੱਚ ਲੱਗੀ ਅੱਗ ਲੋਕਾਂ ਲਈ ਵੱਡੀ ਮੁਸੀਬਤ ਬਣਦੀ ਜਾ ਰਹੀ ਹੈ। ਪੱਛਮੀ ਤੱਟ ਤੇ ਉੱਨੀ ਥਾਵਾਂ ਤੇ ਫਾਇਰ ਬ੍ਰਿਗੇਡ ਅੱਗ ਬੁਝਾਉਣ ਵਿੱਚ ਜੁਟੀ ਹੋਈ ਹੈ, ਜਿਸ ਕਾਰਨ ਪੂਰੇ ਇਲਾਕੇ ਵਿੱਚ ਧੂੰਆਂ ਫੈਲਣ ਦਾ ਖਦਸ਼ਾ ਬਣ ਚੁੱਕਾ ਹੈ। ਧੂੰਆਂ ਪੱਛਮੀ ਅਤੇ ਉੱਤਰ ਪੱਛਮੀ ਤਟਾਂ ਵਿੱਚ ਫੈਲ ਰਿਹਾ ਸੀ ਅਤੇ ਅੱਗ ਬੁਝਾਉਣ ਵਾਲਿਆਂ ਨੂੰ ਖੇਤਰ ਵਿੱਚ ਅੱਗ ਬੁਝਾਉਣ ਵਿੱਚ ਇੱਕ ਹੋਰ ਦਿਨ ਲੱਗ ਗਿਆ। ਫਾਇਰ ਫਾਈਟਰ ਸੂਬੇ ਦੇ ਪੱਛਮੀ ਹਿੱਸੇ ਵਿੱਚ ਉੱਨੀ ਬੁਸ਼ ਫਾਇਰਸ ਨਾਲ ਜੂਝ ਰਹੇ ਨੇ, ਜਿਸ ਦਾ ਧੂੰਆਂ ਸੰਭਾਵਿਤ ਤੌਰ ਤੇ ਡੇਵਨਪੋਰਟ ਤੱਕ ਪਹੁੰਚ ਰਿਹਾ ਹੈ। Tasmania Fire ਸਰਵਿਸ ਦੇ ਡਿਪਟੀ ਚੀਫ ਅਫਸਰ ਮੈਟ ਲੋ ਨੇ ਪੁਸ਼ਟੀ ਕੀਤੀ ਕਿ ਸ਼ੁੱਕਰਵਾਰ ਨੂੰ ਖੇਤਰ ਲਈ ਜਾਰੀ ਕੀਤੀਆਂ ਗਈਆਂ ਕੁਝ ਚੇਤਾਵਨੀਆਂ ਨੂੰ ਫਿਲਹਾਲ ਘਟਾਇਆ ਗਿਆ ਹੈ। ਕੋਰੀਨਾ, ਸੈਂਡੀਕੈਪ ਅਤੇ ਪਾਈਮਨ ਹੈਡ ਹੁਣ ਆਰਥਰ ਪਾਈਮਨ ਕੰਜ਼ਰਵੇਸ਼ਨ ਏਰੀਆ ਲਈ ਇੱਕ ਸਲਾਹਕਾਰੀ ਚੇਤਾਵਨੀ ਦੇ ਅਧੀਨ ਹਨ, ਜਿਸ ਵਿੱਚ ਮਾਊਂਟ ਡੋਨਾਲਡਸਨ ਦੀ ਅੱਗ ਵੀ ਸ਼ਾਮਲ ਹੈ। ਮੈਟ ਲੋ ਨੇ ਕਿਹਾ ਕਿ ਅੱਗ ਨੇ ਅੰਦਾਜ਼ਨ ਸੋਲਾਂ ਹਜ਼ਾਰ ਹੈਕਟੇਅਰ ਨੂੰ ਸਾੜ ਦਿੱਤਾ ਹੈ। ਹਾਲਾਂਕਿ ਇਸ ਸਮੇਂ ਭਾਈਚਾਰਿਆਂ ਨੂੰ ਕੋਈ ਖਤਰਾ ਨਹੀਂ ਹੈ, ਪਰ ਰੋਕਥਾਮ ਸਾਡੀ ਤਰਜੀਹ ਹੈ। ਅਸੀਂ ਮਕੈਨੀਕਲ ਬੈਕ ਬਰਨਿੰਗ ਅਤੇ ਏਰੀਅਲ ਆਪਰੇਸ਼ਨਾਂ ਸਮੇਤ ਕੰਟੇਨਮੈਂਟ ਆਪਰੇਸ਼ਨ ਜਾਰੀ ਰੱਖ ਰਹੇ ਹਾਂ ਅਤੇ ਕਮਿਊਨਿਟੀ ਮੈਂਬਰਾਂ ਨੂੰ ਹਵਾ ਵਿੱਚ ਧੂੰਆਂ ਵੇਖ ਕੇ ਸੁਚੇਤ ਰਹਿਣ ਲਈ ਅਪੀਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਹਵਾ ਦੀਆਂ ਸਥਿਤੀਆਂ ਤੇ ਨਿਰਭਰ ਕਰਦਿਆਂ ਧੂੰਆਂ ਡੇਵਨਪੋਰਟ ਤੱਕ ਪਹੁੰਚ ਸਕਦਾ ਹੈ ਜਾਂ ਨਹੀਂ, ਪਰ ਸਾਡੇ ਅੱਗ ਬੁਝਾਊ ਅਮਲੇ ਲਗਾਤਾਰ ਯਤਨਾਂ ਵਿੱਚ ਜੁਟੇ ਹੋਏ ਨੇ। ਡਿਪਟੀ ਚੀਫ ਅਫਸਰ ਮੈਟ ਲੋ ਨੇ ਕਿਹਾ ਕਿ ਸਾਡੀਆਂ ਦੂਰ ਦੁਰਾਡੇ ਦੀਆਂ ਫੀਲਡ ਟੀਮਾਂ ਆਪਣੇ ਵਿੰਚਿੰਗ ਆਪਰੇਸ਼ਨਾਂ ਵਿੱਚ ਅਵਿਸ਼ਵਾਸਯੋਗ ਤੌਰ ਤੇ ਸਫਲ ਰਹੀਆਂ ਨੇ, ਉਹਨਾਂ ਸਥਾਨਾਂ ਤੱਕ ਪਹੁੰਚਣ ਵਿੱਚ ਸਾਡੀ ਮਦਦ ਕਰਦੀਆਂ ਨੇ ਜੋ ਅਸੀਂ ਹੋਰ ਨਹੀਂ ਪਹੁੰਚ ਸਕਦੇ ਸੀ। ਸਨਗਟੀਅਰ ਅੱਗ ਨੂੰ ਬਿਨਾਂ ਚੇਤਾਵਨੀ ਦੇ ਬੁਝਾ ਦਿੱਤਾ ਗਿਆ ਹੈ ਅਤੇ ਮਾਰਗੇਟ ਵਿੱਚ ਅੱਗ ਨਾਲ ਨਜਿੱਠਣ ਲਈ ਗਸ਼ਤ ਸਰਗਰਮ ਹੈ। ਸ਼ੁਰੂਆਤੀ ਤੌਰ ਤੇ ਕੈਨਿੰਗ ਪੀਕ ਤੇ ਅੱਗ ਲੱਗਣ ਕਾਰਨ ਟਰੈਕ ਨੂੰ ਖਤਰਾ ਪੈਦਾ ਹੋਣ ਤੋਂ ਬਾਅਦ ਬੁੱਧਵਾਰ ਤੋਂ ਤਿੰਨ ਦਿਨਾਂ ਲਈ ਇਸ ਨੂੰ ਬੰਦ ਕਰਨ ਦੀ ਯੋਜਨਾ ਬਣਾਈ ਗਈ ਸੀ, ਕਿਉਂਕਿ ਇਸ ਦੀ ਨੇੜਲੀ ਜ਼ਮੀਨ ਦੇ ਪੰਜ ਕਿਲੋਮੀਟਰ ਤੱਕ ਅੱਗ ਪਹੁੰਚ ਚੁੱਕੀ ਸੀ। ਤਸਮਾਨੀਆ ਪਾਰਕਸ ਅਤੇ ਜੰਗਲੀ ਜੀਵ ਸੇਵਾ ਉੱਤਰ ਪੱਛਮੀ ਖੇਤਰ ਪ੍ਰਬੰਧਕ ਅਤੇ ਘਟਨਾ ਕੰਟਰੋਲਰ ਨਿਕ ਡੇਕਾ ਨੇ ਕਿਹਾ ਕਿ ਅੱਗ ਬੁਝਾਉਣ ਵਾਲਿਆਂ ਨੂੰ ਉਹਨਾਂ ਦੇ ਯਤਨਾਂ ਨੂੰ ਮਜ਼ਬੂਤ ਕਰਨ ਦਾ ਮੌਕਾ ਦੇਣ ਲਈ ਦੋ ਦਿਨਾਂ ਦਾ ਵਾਧਾ ਇੱਕ ਸਾਵਧਾਨੀ ਵਾਲਾ ਉਪਾਅ ਹੈ। Melbourne ਵਿੱਚ ਪੁਲਿਸ ਨੇ ਇੱਕ Grafiti ਕਲਾਕਾਰ ਨੂੰ ਹਿਰਾਸਤ ਵਿੱਚ ਲਿਆ। ਇਸ ਵਿਅਕਤੀ ਤੇ ਦਰਜਨਾਂ ਇਮਾਰਤਾਂ, ਕਲੋਕ ਟਾਵਰ, ਇੱਥੋਂ ਤੱਕ ਕਿ ਜੀਲੋਂਗ ਦੇ ਉੱਚੇ ਸੀਲੋ ਤੇ Grafiti ਕਰਨ ਦਾ ਇਲਜ਼ਾਮ ਹੈ। ਪੁਲਿਸ ਨੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਦੇ ਹੋਏ ਦੱਸਿਆ ਕਿ ਵੱਖ-ਵੱਖ ਥਾਵਾਂ ਤੇ ਇਸ ਵਿਅਕਤੀ ਵੱਲੋਂ ਬਣਾਈ ਪੰਛੀ ਦੀ Grafiti ਨੂੰ ਸਾਫ਼ ਕਰਨ ਦੀ ਲਾਗਤ ਲਗਭਗ ਦੋ ਲੱਖ ਦਸ ਹਜ਼ਾਰ ਡਾਲਰ ਤੱਕ ਆ ਸਕਦੀ ਹੈ। ਅਦਾਲਤ ਨੇ ਮੁਲਜ਼ਮ ਨੂੰ ਜ਼ਮਾਨਤ ਦੇਣ ਤੋਂ ਫਿਲਹਾਲ ਇਨਕਾਰ ਕੀਤਾ ਹੈ।
Melbourne ਤੋਂ ਇੱਕ ਵੱਖਰੀ ਕਿਸਮ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ Grafiti ਕਲਾਕਾਰ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਮੁਲਜ਼ਮ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਦਰਅਸਲ ਇਹ Grafiti ਕਲਾਕਾਰ Jack Gibson-Burrell ਤੇ ਇਲਜ਼ਾਮ ਹੈ ਕਿ ਉਸ ਨੇ ਬੀਤੇ ਚੌਦਾਂ ਮਹੀਨਿਆਂ ਵਿੱਚ ਵੱਖ-ਵੱਖ ਥਾਵਾਂ ਤੇ ਇੱਕ ਪੰਛੀ ਦੀ ਤਸਵੀਰ ਉਕੇਰ ਦਿੱਤੀ ਹੈ। ਉਹ ਹੁਣ ਤੱਕ ਦਰਜਨਾਂ ਇਮਾਰਤਾਂ, ਇੱਥੋਂ ਤੱਕ ਕਿ ਕਲੌਕ ਟਾਵਰ ਜੀਲੋਂਗ ਦੇ ਉੱਚੇ ਸਿਲੋ ਤੱਕ ਉੱਪਰ ਆਪਣੇ pam the bird graffiti ਉਕੇਰ ਚੁੱਕਾ ਹੈ। ਉਧਰ ਵਾਰ-ਵਾਰ ਹੋ ਰਹੀਆਂ ਇਹਨਾਂ ਘਟਨਾਵਾਂ ਤੋਂ ਤੰਗ ਆਈ ਪੁਲਿਸ ਨੇ ਇੱਕੀ ਸਾਲਾ Jack Gibson-Burrell ਤੇ ਕਈ ਦੋਸ਼ ਲਗਾਏ ਨੇ। ਪੁਲਿਸ ਦਾ ਦੋਸ਼ ਹੈ ਕਿ ਜਿਸ ਵਿਅਕਤੀ ਦਾ Melbourne ਵਿੱਚ ਲਗਭਗ ਹਰ ਜਗ੍ਹਾ ਫੈਲੇ pam the bird graffiti ਪਿੱਛੇ ਹੱਥ ਹੈ, ਉਹ ਸਲਾਖਾਂ ਪਿੱਛੇ ਹੋਣਾ ਚਾਹੀਦਾ ਹੈ, ਭਾਵੇਂ ਉਸ ਦੇ ਵਕੀਲਾਂ ਦਾ ਦਾਅਵਾ ਹੈ ਕਿ ਉਸ ਤੇ ਮੁਕੱਦਮਾ ਚੱਲਣ ਵਿੱਚ ਇੱਕ ਸਾਲ ਤੋਂ ਵੱਧ ਸਮਾਂ ਲੱਗ ਸਕਦਾ ਹੈ। ਇੱਕੀ ਸਾਲਾ Jack Gibson-Burrell ਪਿਛਲੇ ਹਫ਼ਤੇ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਅਤੇ ਚੌਦਾਂ ਮਹੀਨਿਆਂ ਦੀ ਮਿਆਦ ਵਿੱਚ ਹੈਰਾਨ ਕਰਨ ਵਾਲੇ ਸਥਾਨਾਂ ਤੇ ਕਾਰਟੂਨ ਪੰਛੀ ਨੂੰ ਪੇਂਟ ਕੀਤੇ ਜਾਣ ਵਾਲੇ ਹਾਈ ਪ੍ਰੋਫਾਈਲ Grafiti ਘਟਨਾਵਾਂ ਦੀ ਇੱਕ ਲੜੀ ਵਿੱਚ ਚਾਰਜ ਕੀਤਾ ਗਿਆ। ਬੀਤੇ ਰੋਜ਼ ਮੁਲਜ਼ਮ Melbourne ਮੈਜਿਸਟ੍ਰੇਟ ਅਦਾਲਤ ਦੇ ਸਾਹਮਣੇ ਦੁਬਾਰਾ ਪੇਸ਼ ਹੋਇਆ ਸੀ, ਕਿਉਂਕਿ ਮੈਜਿਸਟ੍ਰੇਟ ਜੋਹਾਨਾ ਮੈਟਕਾਫ ਨੇ ਰਸਮੀ ਤੌਰ ਤੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਜੱਜ ਨੇ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਕਿਹਾ ਕਿ ਉਹ ਕਿਸੇ ਵੀ ਸ਼ਰਤਾਂ ਤੋਂ ਸੰਤੁਸ਼ਟ ਨਹੀਂ ਹੋ ਸਕਦੇ ਜੋ ਉਸ ਦੇ ਜੋਖਿਮ ਨੂੰ ਘਟਾ ਸਕੇ। ਉਧਰ ਇਸ ਮਾਮਲੇ ਵਿੱਚ ਇੱਕ ਹੋਰ ਮੁਲਜ਼ਮ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਸੀ, ਉਹ ਵੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਪਰ ਅਦਾਲਤ ਨੇ ਉਸ ਨੂੰ ਜ਼ਮਾਨਤ ਦੇ ਦਿੱਤੀ। ਪੁਲਿਸ ਨੇ ਉਨਤਾਲੀ ਸਾਲਾ ਮੈਥਿਊ ਰਾਉਲ ਵਾਈਟ, ਜਿਸ ਤੇ ਕਈ ਮੌਕਿਆਂ ਤੇ ਮੁਲਜ਼ਮ ਗਿਬਸਨ ਬੁਰੇਲ ਦੀ ਮਦਦ ਕਰਨ ਦੇ ਨਾਲ-ਨਾਲ ਉਸ ਦੇ ਆਪਣੇ ਕਥਿਤ Grafiti ਮਾਮਲਿਆਂ ਵਿੱਚ ਉਸ ਦੀ ਸਹਾਇਤਾ ਕਰਨ ਦਾ ਦੋਸ਼ ਹੈ, ਨੂੰ ਸਖਤ ਸ਼ਰਤਾਂ ਤੇ ਜ਼ਮਾਨਤ ਦਿੱਤੀ ਗਈ। ਮੈਜਿਸਟ੍ਰੇਟ ਮੈਟਕਾਫ ਨੇ ਕਿਹਾ ਕਿ ਉਸ ਦਾ ਕਥਿਤ ਅਪਰਾਧ ਥੋੜ੍ਹੇ ਸਮੇਂ ਵਿੱਚ ਹੋਇਆ ਅਤੇ ਉਸ ਉੱਪਰ ਗਿਬਸਨ ਬੁਰਲ ਦੇ ਵਿਰੁੱਧ ਦੋਸ਼ਾਂ ਨਾਲੋਂ ਘੱਟ ਗੰਭੀਰ ਦੋਸ਼ ਨੇ। ਦੂਜੇ ਪਾਸੇ ਪੁਲਿਸ ਦਾ ਦੋਸ਼ ਹੈ ਕਿ ਗਿਬਸਨ ਬੁਰੇਲ pam the bird the graffiti ਦਾ ਇਕਲੌਤਾ ਸਿਰਜਣਹਾਰ ਹੈ, ਜਿਸ ਵਿੱਚ Flinders Street station, nine news studio ਅਤੇ ਕਲਿਫਟਨ ਹਿੱਲ ਸ਼ਾਟ ਟਾਵਰ ਤੇ ਲੱਗੀ ਵੱਡੀ ਘੜੀ ਸ਼ਾਮਲ ਹੈ। ਗਿਬਸਨ ਬੁਰਲ ਤੇ ਅਪਰਾਧਿਕ ਨੁਕਸਾਨ, ਚੋਰੀ, ਹਮਲਾ ਅਤੇ ਚੋਰੀ ਸਮੇਤ ਉਨਾਹਠ ਅਪਰਾਧਾਂ ਦੇ ਦੋਸ਼ ਲਗਾਏ ਗਏ ਨੇ। ਇਹ ਦੋਸ਼ ਪੱਚੀ ਕਥਿਤ Grafiti ਘਟਨਾਵਾਂ ਦੇ ਨਾਲ-ਨਾਲ ਕਈ ਵਾਹਨਾਂ ਅਤੇ ਦੁਕਾਨਾਂ ਦੀਆਂ ਚੋਰੀਆਂ ਨਾਲ ਸੰਬੰਧਿਤ ਨੇ। ਉਧਰ ਪੁਲਿਸ ਨੇ ਅਦਾਲਤ ਨੂੰ ਦੱਸਿਆ ਕਿ ਵੱਖ-ਵੱਖ ਥਾਵਾਂ ਤੇ ਬਣਾਈ ਪੰਛੀ ਦੀ Grafiti ਨੂੰ ਸਾਫ਼ ਕਰਨ ਦੀ ਲਾਗਤ ਲਗਭਗ ਦੋ ਲੱਖ ਦਸ ਹਜ਼ਾਰ ਡਾਲਰ ਤੱਕ ਆ ਸਕਦੀ ਹੈ। ਅਦਾਲਤ ਨੂੰ ਦੱਸਿਆ ਗਿਆ ਕਿ ਮੁਲਜ਼ਮ ਨੇ ਨੋਵੋਟਲ ਹੋਟਲ ਤੇ Grafiti ਬਣਾਈ ਸੀ, ਜਿਸ ਨੂੰ ਹਟਾਉਣ ਲਈ ਲਗਭਗ ਛੱਤੀ ਹਜ਼ਾਰ ਡਾਲਰ ਦੀ ਲਾਗਤ ਆਉਣ ਦੀ ਸੰਭਾਵਨਾ ਹੈ। ਟ੍ਰਾਂਜ਼ਿਟ ਸੇਫਟੀ ਡਿਵੀਜ਼ਨ ਦੇ ਸੀਨੀਅਰ ਕਾਂਸਟੇਬਲ ਸਕਾਟ ਨਿਕੋਲਸ ਨੇ ਗਿਬਸਨ ਬੁਰਲ ਨੂੰ ਜ਼ਮਾਨਤ ਦਿੱਤੇ ਜਾਣ ਦਾ ਸਖਤ ਵਿਰੋਧ ਕੀਤਾ। ਉਹਨਾਂ ਦੋਸ਼ ਲਾਇਆ ਕਿ ਇਹ ਵਿਅਕਤੀ ਇੱਕ ਬਦਨਾਮ ਅਤੇ ਸਮੇਂ-ਸਮੇਂ ਤੇ ਮੁਸੀਬਤ ਖੜ੍ਹੀ ਕਰਨ ਵਾਲਾ ਸ਼ਖਸ ਹੈ, ਜਿਸ ਨੂੰ ਰੋਕਿਆ ਜਾਣਾ ਚਾਹੀਦਾ ਹੈ। ਉਸ ਨੂੰ ਸਾਡੇ ਰਾਜ ਵਿੱਚ ਅਰਾਜਕਤਾ ਫੈਲਾਉਣ ਤੋਂ ਰੋਕਣ ਲਈ ਹਿਰਾਸਤ ਵਿੱਚ ਰੱਖਿਆ ਜਾਣਾ ਜ਼ਰੂਰੀ ਹੈ। ਜ਼ਮਾਨਤ ਉਸ ਦੇ ਅਪਰਾਧਾਂ ਨੂੰ ਰੋਕਣ ਲਈ ਕਾਫੀ ਨਹੀਂ ਹੋਵੇਗੀ। ਉਸ ਨੂੰ ਕਾਨੂੰਨ ਦੀ ਕੋਈ ਪਰਵਾਹ ਨਹੀਂ ਹੈ। ਅਦਾਲਤ ਵਿੱਚ ਕਾਂਸਟੇਬਲ ਨਿਕੋਲਸ ਨੇ ਉਹਨਾਂ ਗੱਲਾਂ ਨੂੰ ਖਾਰਿਜ ਕਰ ਦਿੱਤਾ ਕਿ Grafiti ਕੁਝ ਹੋਰ ਲੋਕਾਂ ਜਾਂ ਨਕਲ ਕਰਨ ਵਾਲਿਆਂ ਦਾ ਕੰਮ ਹੋ ਸਕਦਾ ਹੈ। ਉਹਨਾਂ ਕਿਹਾ ਕਿ Grafiti ਦੀ ਵਿਲੱਖਣਤਾ ਅਤੇ ਕਈ ਥਾਵਾਂ ਤੱਕ ਪਹੁੰਚ ਇਸ ਮੁਸ਼ਕਲ ਨੂੰ ਧਿਆਨ ਵਿੱਚ ਰੱਖਦੇ ਹੋਏ ਮੰਨਣਾ ਮੁਸ਼ਕਲ ਹੈ। ਪੁਲਿਸ ਦਾ ਦੋਸ਼ ਹੈ ਕਿ Jack Gibson-Burrell ਨੂੰ ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਕੁਈਨਜ਼ਲੈਂਡ ਵਿੱਚ ਖਾਸ ਪੰਛੀਆਂ ਦੀ Grafiti ਲਈ ਦੋਸ਼ੀ ਠਹਿਰਾਇਆ ਗਿਆ ਸੀ।
ਰੈਪਰ ਸੁਪਰਸਟਾਰ ਡਰੇਕ ਇਨੇ ਦਿਨੀ ਆਸਟ੍ਰੇਲੀਆ ਟੂਰ ਤੇ ਨੇ। ਬੀਤੇ ਦਿਨੀ perth ਦੇ ਆਰਏਸੀ ਅਰੇਨਾ ਵਿੱਚ ਡਰੇਕ ਦਾ ਕੰਸਰਟ ਹੋਇਆ ਸੀ। ਇਸ ਕੰਸਰਟ ਤੋਂ ਬਾਅਦ ਪੱਛਮੀ ਆਸਟ੍ਰੇਲੀਆ ਦੇ ਸਿਹਤ ਵਿਭਾਗ ਨੇ ਇੱਕ ਜਨਤਕ ਸਿਹਤ ਚੇਤਾਵਨੀ ਜਾਰੀ ਕੀਤੀ ਹੈ। ਸਿਹਤ ਵਿਭਾਗ ਅਨੁਸਾਰ ਇਸ ਕੰਸਰਟ ਵਿੱਚ ਮੌਜੂਦ ਲੋਕਾਂ ਨੂੰ ਬਾਈ ਫਰਵਰੀ ਤੱਕ ਆਪਣਾ ਧਿਆਨ ਰੱਖਣ ਦੀ ਹਦਾਇਤ ਕੀਤੀ ਗਈ ਹੈ, ਕਿਉਂਕਿ ਖਸਰੇ ਨਾਲ ਸੰਕਰਮਿਤ ਇੱਕ ਵਿਅਕਤੀ ਇਸ ਕੰਸਰਟ ਵਿੱਚ ਸ਼ਾਮਲ ਹੋਇਆ ਸੀ। ਪੱਛਮੀ ਆਸਟ੍ਰੇਲੀਆ ਦੇ ਸਿਹਤ ਵਿਭਾਗ ਨੇ ਇੱਕ ਜਨਤਕ ਸਿਹਤ ਚੇਤਾਵਨੀ ਜਾਰੀ ਕੀਤੀ ਹੈ। ਇਹ ਚੇਤਾਵਨੀ ਉਦੋਂ ਜਾਰੀ ਕੀਤੀ ਗਈ ਹੈ ਜਦੋਂ ਬੀਤੇ ਦਿਨੀ ਰੈਪਰ ਸੁਪਰਸਟਾਰ ਡਰੇਕ ਦਾ perth ਵਿੱਚ ਕੰਸਰਟ ਹੋਇਆ ਸੀ। ਅਧਿਕਾਰੀਆਂ ਨੇ ਦੱਸਿਆ ਕਿ ਡਰੇਕ ਦਾ ਕੰਸਰਟ ਮੰਗਲਵਾਰ ਨੂੰ ਆਰਏਸੀ ਅਰੇਨਾ perth ਵਿੱਚ ਹੋਇਆ। ਇਸ ਦੌਰਾਨ ਹਜ਼ਾਰਾਂ ਦਾ ਇਕੱਠ ਹੋਇਆ ਸੀ। ਇਸ ਵਿਚਾਲੇ ਖਸਰੇ ਨਾਲ ਸੰਕਰਮਿਤ ਇੱਕ ਵਿਅਕਤੀ ਇਸ ਕੰਸਰਟ ਵਿੱਚ ਸ਼ਾਮਲ ਹੋਇਆ। ਉਹ ਲੰਮਾ ਸਮਾਂ ਇਸ ਕੰਸਰਟ ਵਿੱਚ ਮੌਜੂਦ ਰਿਹਾ। ਹੁਣ ਇਸ ਨੂੰ ਲੈ ਕੇ ਪੱਛਮੀ ਆਸਟ੍ਰੇਲੀਆ ਦੇ ਸਿਹਤ ਵਿਭਾਗ ਨੇ ਸ਼ੁੱਕਰਵਾਰ ਨੂੰ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਸੰਕਰਮਿਤ ਵਿਅਕਤੀ ਬਾਲੀ ਤੋਂ ਪਰਤਣ ਵਾਲਾ ਯਾਤਰੀ ਸੀ। ਪੱਛਮੀ ਆਸਟ੍ਰੇਲੀਆ ਹੈਲਥ ਨੇ ਇਸ ਹਫ਼ਤੇ perth ਦੇ ਆਲੇ-ਦੁਆਲੇ ਅਤੇ ਹੋਰ ਥਾਵਾਂ ਤੇ ਸੰਕਰਮਿਤ ਵਿਅਕਤੀ ਦੇ ਆਉਣ ਤੋਂ ਬਾਅਦ ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ ਕੀਤੀ ਹੈ। ਸੰਚਾਰੀ ਰੋਗ ਨਿਯੰਤਰਣ ਨਿਰਦੇਸ਼ਕ ਡਾਕਟਰ ਪਾਲ ਆਰਮਸਟਰਾਂਗ ਨੇ ਕਿਹਾ ਕਿ ਖਸਰੇ ਦੇ ਲੱਛਣ ਜਾਂ ਲੱਛਣਾਂ ਵਾਲੇ ਕਿਸੇ ਵੀ ਵਿਅਕਤੀ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ ਅਤੇ ਉਹਨਾਂ ਦੇ ਡਾਕਟਰ ਨੂੰ ਸਿਹਤ ਵਿਭਾਗ ਨੂੰ ਸੂਚਿਤ ਕਰਨਾ ਚਾਹੀਦਾ ਹੈ। ਕੋਈ ਵੀ ਵਿਅਕਤੀ ਜੋ ਸੂਚੀਬੱਧ ਮਿਤੀਆਂ ਅਤੇ ਸਮੇਂ ਦੌਰਾਨ ਕਿਸੇ ਸੰਪਰਕ ਸਥਾਨ ਤੇ ਗਿਆ ਸੀ ਨੂੰ ਲੱਛਣਾਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ ਅਤੇ ਜੇ ਲੱਛਣ ਹੁੰਦੇ ਨੇ ਤਾਂ ਮਾਸਕ ਪਹਿਨਣਾ ਜ਼ਰੂਰੀ ਹੈ ਅਤੇ ਡਾਕਟਰੀ ਦੇਖਭਾਲ ਲੈਣੀ ਚਾਹੀਦੀ ਹੈ। ਜੀਪੀ ਕਲੀਨਿਕ ਜਾਂ ਐਮਰਜੈਂਸੀ ਵਿਭਾਗ ਵਿੱਚ ਜਾਣ ਤੋਂ ਪਹਿਲਾਂ ਕਾਲ ਕਰੋ ਤਾਂ ਜੋ ਸਟਾਫ ਇਹ ਯਕੀਨੀ ਬਣਾ ਸਕੇ ਕਿ ਤੁਸੀਂ ਦੂਜੇ ਮਰੀਜ਼ਾਂ ਅਤੇ ਸਟਾਫ ਨੂੰ ਸੰਕਰਮਿਤ ਨਹੀਂ ਕਰ ਰਹੇ ਹੋ। ਉਹਨਾਂ ਦੱਸਿਆ ਕਿ ਖਸਰੇ ਦੇ ਸ਼ੁਰੂਆਤੀ ਲੱਛਣਾਂ ਵਿੱਚ ਬੁਖਾਰ, ਥਕਾਵਟ, ਖੰਘ, ਨੱਕ ਵਗਣਾ ਅਤੇ ਅੱਖਾਂ ਵਿੱਚ ਦਰਦ, ਤਿੰਨ ਜਾਂ ਚਾਰ ਦਿਨਾਂ ਬਾਅਦ ਲਾਲ ਗੈਰ ਖਾਰਸ਼ ਵਾਲੇ ਧੱਫੜ ਸ਼ਾਮਲ ਨੇ। ਧੱਫੜ ਆਮ ਤੌਰ ਤੇ ਚਿਹਰੇ ਤੋਂ ਸ਼ੁਰੂ ਹੁੰਦੇ ਨੇ ਅਤੇ ਸਰੀਰ ਦੇ ਬਾਕੀ ਹਿੱਸੇ ਤੱਕ ਫੈਲ ਜਾਂਦੇ ਨੇ। ਪੱਛਮੀ ਆਸਟ੍ਰੇਲੀਆ ਹੈਲਥ ਨੇ ਆਗਾਹ ਕਰਦਿਆਂ ਕਿਹਾ ਹੈ ਕਿ ਕਮਿਊਨਿਟੀ ਮੈਂਬਰ ਜੋ ਸੰਪਰਕ ਸਥਾਨ ਤੇ ਗਏ ਸੀ, ਉਹਨਾਂ ਨੂੰ ਸੰਭਾਵੀ ਸੰਪਰਕ ਦੇ ਬਾਅਦ ਅਠਾਰਾਂ ਦਿਨਾਂ ਤੱਕ ਲੱਛਣਾਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ ਅਤੇ ਸਲਾਹ ਲਈ ਸਿਹਤ ਵਿਭਾਗ ਦੀ ਵੈਬਸਾਈਟ ਤੇ ਜਾਣਾ ਚਾਹੀਦਾ ਹੈ। ਇਹ ਚੇਤਾਵਨੀ ਇਸ ਲਈ ਵੀ ਜਾਰੀ ਕੀਤੀ ਗਈ ਹੈ ਕਿਉਂਕਿ ਮਾਹਿਰਾਂ ਅਨੁਸਾਰ ਸੰਕਰਮਣ ਤੋਂ ਬਾਅਦ ਲੱਛਣਾਂ ਦੇ ਪ੍ਰਗਟ ਹੋਣ ਵਿੱਚ ਅਠਾਰਾਂ ਦਿਨਾਂ ਤੱਕ ਦਾ ਸਮਾਂ ਲੱਗ ਸਕਦਾ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਜਿਹੜੇ ਲੋਕ ਇਹਨਾਂ ਸਥਾਨਾਂ ਤੇ ਗਏ ਸੀ, ਉਹਨਾਂ ਲਈ ਬਾਈ ਫਰਵਰੀ ਤੱਕ ਲੱਛਣਾਂ ਦੀ ਨਿਗਰਾਨੀ ਕਰਨਾ ਜ਼ਰੂਰੀ ਹੈ। ਦੱਸਿਆ ਗਿਆ ਕਿ ਵਿਸ਼ਵ ਸਿਹਤ ਵਿਭਾਗ ਅਨੁਸਾਰ ਖਸਰੇ ਨਾਲ ਸੰਕਰਮਿਤ ਇੱਕ ਵਿਅਕਤੀ ਅਠਾਰਾਂ ਹੋਰ ਵਿਅਕਤੀਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।